ਆ ਮੇਰੇ ਫੇਸਬੁੱਕ ਤੇ, youtube ਤੇ, ਸੋਸ਼ਲ ਮੀਡੀਆ ਦੇ ਮੇਰੇ ਪਿਆਰੇ ਪਿਆਰੇ ਭਰਾਵੋ, ਮਿੱਤਰੋ, ਮੈਂ ਬੈਠਿਆ ਹਾਂ ਸਟੇਟ ਬੈਂਕ ਆਫ ਪਟਿਆਲਾ, ਜਿਹੜਾ ਸੀ ਪਹਿਲੇ ਐਸ ਬੀ ਆਈ, ਹੁਣ ਹੋ ਗਿਆ ਹੈਗਾ, ਮੇਨ ਬ੍ਰਾਂਚ ਵਿੱਚ, ਜਿੱਥੇ ਕਿ ਬਲੱਡ ਡੋਨੇਸ਼ਨ ਕੈਂਪ ਹੁਣੇ ਸ਼ੁਰੂ ਹੋ ਰਿਹਾ ਹੈ ਤੇ ਆਰ ਓ ਬੀ ਪਟਿਆਲਾ ਤੋਂ ਮਹਿਮਾਨ, ਮੁੱਖ ਮਹਿਮਾਨ ਪਹੁੰਚ ਚੁੱਕੇ ਹਨ। ਤੇ ਆਓ, ਬਲੱਡ ਡੋਨੇਸ਼ਨ ਕੈਂਪ ਦੀ ਕਵਰੇਜ ਤੋਂ ਪਹਿਲੇ ਮੈਂ ਤੁਹਾਡੀ ਮੁਲਾਕਾਤ ਕਰਾਉਣਾ ਚਾਹੁੰਦਾ ਹਾਂ ਇੱਕ ਮੇਰਾ ਵੀਰ, ਜਿਹਨੇ ਆਪਣੀ ਇਮਾਨਦਾਰੀ ਦੀ ਮਿਸਾਲ ਪੇਸ਼ ਕੀਤੀ ਹੈ। ਤੇ ਆਓ ਸੁਣਦੇ ਹਾਂ, ਜਿਸ ਦੀ ਸਮੂਹ ਬੈਂਕ ਦੇ ਸਟਾਫ ਤਾਰੀਫ ਕਰ ਰਿਹਾ ਹੈ ਜਿਸ ਦਾ। ਤੇ ਮੇਰੇ ਮੂੰਹੋਂ ਕਹਿਣ ਤੋਂ ਪਹਿਲੇ ਆਓ ਉਹਨਾਂ ਦੇ ਮੂੰਹੋਂ ਹੀ ਸੁਣਦੇ ਹਾਂ ਇਸ ਬਾਰੇ ਜਾਣਕਾਰੀ। ਤੇ ਹਾਂਜੀ ਭਾਈ ਸਾਹਿਬ ਜੀ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਨਾਂ ਆਪਣਾ?
ਮੇਰਾ ਨਾਮ ਹਰਚਰਨ ਸਿੰਘ ਹੈ, ਸੁਰਲ ਕਲਾਂ ਜੀ।
ਹਰਚਰਨ ਸਿੰਘ। ਕਿਹੜਾ ਪਿੰਡ ਹੈ? ਸੁਰਲ ਕਲਾਂ।
ਹਾਂ, HARCHARAN SINGH GREWAL।
HARCHARAN SINGH Grewal, I salute you Grewal Sahib, salute.
Grewal.
ਤੇ ਬਹੁਤ ਅੱਛੀ ਤੁਸੀਂ ਆਪਣੀ ਇਮਾਨਦਾਰੀ ਦੀ ਮਿਸਾਲ ਪੇਸ਼ ਕੀਤੀ ਹੈ। ਤੇ ਇਹਦੇ ਬਾਰੇ ਦੱਸੋ ਕੁਛ ਵੀ ਕਿਵੇਂ ਤੁਹਾਨੂੰ ਵੀਹ ਹਜ਼ਾਰ ਰੁਪਇਆ ਵਾਧੂ ਚਲਾ ਗਿਆ ਸੀ?
ਇਹ ਮ- ਇਹਨਾਂ ਨੇ ਮੈਨੂੰ ਪੈਸੇ ਗਿਣ ਕੇ ਦੇ ਦਿੱਤੇ।
ਅੱਛਾ, ਸਟੇਟ ਬੈਂਕ ਆਫ ਇੰਡੀਆ ਮੇਨ ਇੱਧਰ ਜਿਹੜੀ ਹੈਗੀ ਡਾਲਮੀਆ ਵਿਹਾਰ ਵਿੱਚ।
ਮੇਰੇ ਨਾਲ ਮੇਰਾ ਪੁ- ਇੱਕ ਮੇਰੇ ਨਾਲ ਮੇਰਾ ਪੋਤਾ ਸੀ, ਉਹ ਛੋਟਾ ਸੀ।
ਹਾਂਜੀ। ਹਾਂਜੀ।
ਅਸੀਂ ਉਵੇਂ ਜਿੱਕਣ ਪੈਸੇ ਝੋਲੇ 'ਚ ਪਾ ਕੇ ਉਸੇ ਕਾਪੀ 'ਚ ਜਿੱਕਣ ਉਹਨਾਂ ਨੇ ਦਿੱਤੇ ਤੇ ਝੋਲੇ 'ਚ ਪਾ ਕੇ ਘਰਾਂ ਚਲੇ ਗਏ।
ਹਾਂਜੀ। ਅੱਛਾ।
ਘਰਾਂ ਜਾ ਕੇ ਹੁਣ ਮੈਨੂੰ ਤਾਂ ਪ- ਕਰਦੇ ਮੇਰੇ ਬੇਟੇ ਨੂੰ ਲੋੜ ਸੀ ਪੈਸਿਆਂ ਦੀ।
ਹਾਂਜੀ।
ਮੈਂ ਉਹਨੂੰ ਪੋਤੇ ਨੂੰ ਕਿਹਾ ਵੀ ਇਹ ਪੈਸੇ ਜਿਹੜੇ ਹੈ ਅੰਦਰ ਅਲਮਾਰੀ 'ਚ ਰੱਖ ਦੇ, ਜਾਂ ਤੇਰਾ ਡੈਡੀ ਆਊਗਾ ਉਹਨੂੰ ਦੇ ਦੇ।
ਜੀ। ਜੀ।
ਉਹ ਦਸ ਪੰਦਰਾਂ ਵੀਹ ਅੱਧੇ ਘੰਟੇ ਬਾਅਦ ਉਹ ਖੇਤ 'ਚੋਂ ਆ ਗਿਆ।
ਜੀ।
ਉਹ ਉਹਨੂੰ ਪੁੱਛਦਾ ਵੀ ਪੈਸੇ ਮਿਲ ਗਏ?
ਹਾਂਜੀ।
ਉਹ ਕਹਿੰਦਾ ਹਾਂ ਜੀ ਮਿਲ ਗਏ, ਅਲਮਾਰੀ 'ਚ ਪਏ ਆ।
ਜੀ।
ਕਹਿੰਦਾ ਲਿਆ। ਉਹਨੇ ਗਿਣੇ, ਉਹ ਕਹਿਣ ਲੱਗਿਆ ਵੀ ਪਾਪਾ ਜੀ ਕਿੰਨੇ ਪੈਸੇ ਲਿਆ?
ਜੀ।
ਮੈਂ ਕਿਹਾ ਮੈਂ ਵੀਹ ਹਜ਼ਾਰ ਲਿਆ।
ਅੱਛਾ।
ਇੰਨੇ ਮੇਰੇ ਪੈਸੇ ਦੇ ਬੈਂਕ 'ਚ।
ਜੀ।
ਮੈਂ ਪਾਪਾ ਜੀ ਪੈਸੇ ਤਾਂ ਚਾਲੀ ਹਜ਼ਾਰ ਰੁਪਏ।
Very good, very good.
ਮੈਂ ਕਿਹਾ ਇਹ ਤਾਂ ਬਹੁਤ ਜ਼ਿਆਦਾ ਮਾੜਾ ਕੰਮ ਹੋ ਗਿਆ, ਜਿਹਦੇ ਕੋਲ ਤੇ ਆ ਗਏ ਉਹਦਾ ਕਿਆ ਹਾਲ ਹੋਊਗਾ?
ਬਹੁਤ ਅੱਛੇ, ਬਹੁਤ ਅੱਛੇ। ਹੂੰ ਹੂੰ।
ਆਪਣਾ ਤਾਂ ਆਪਣੇ ਕੋਲ ਤਾਂ ਆ ਗਏ, ਜਿਹਦੇ ਕੋਲ ਤੇ ਆ ਗਏ ਉਹਦਾ ਕਿਆ ਹਾਲ ਹੋਊਗਾ?
ਹਾਂਜੀ ਹਾਂਜੀ ਹਾਂਜੀ। ਜੀ।
ਕਬੀਰ ਸਾਹਿਬ ਨੇ ਕਿਹਾ, ਪਾਣੀ ਬਾੜੋ ਨਾਉ ਮੇ, ਘਰ ਮੇ ਬਾੜੋ ਦਾਮ।
ਪਾਣੀ ਪਾਣੀ ਨੌ ਮੈਂ ਪਾਣੀ ਘਰ ਮੇਂ ਬਾਹਰ ਦਾ।
ਪਾਣੀ ਬਾੜੋ ਨਾਉ ਮੇ, ਘਰ ਮੇ ਬਾੜੋ ਦਾਮ, ਦੋਨੋਂ ਹੱਥ ਲੀਚੀਆ ਯਹੀ ਸਿਆਣੋ ਕਾਮ।
ਓਏ ਹੋਏ ਹੋਏ ਹੋਏ, ਬਹੁਤ ਅੱਛੇ, ਬਹੁਤ ਅੱਛੇ, ਬਹੁਤ ਅੱਛੇ।
ਇਹ ਕਬੀਰ ਸਾਹਿਬ ਦਾ ਸ਼ਲੋਕ ਹੈ। ਬਈ ਇਸ ਕਰਕੇ
ਤਾਂ ਤੁਸੀਂ ਫਿਰ ਵੀ ਮੈਨੇਜਰ ਸਾਹਿਬ ਨੂੰ ਫੋਨ ਕੀਤਾ?
ਮੈਂ ਪੋਤੇ ਆਪਣੇ ਬੇਟੇ ਨੂੰ ਕਿਹਾ ਵੀ ਇੱਥੇ ਆਪਣੇ ਕੋਲ ਕਾਰਡ ਹੈ ਕੋਈ ਮੈਨੇਜਰ ਸਾਹਿਬ ਦਾ, ਉਹਨਾਂ ਨੂੰ ਤੁਸੀਂ ਦੇਖ ਕੇ ਫੋਨ ਕਰ ਲਓ।
ਹਾਂਜੀ। ਹਾਂਜੀ ਹਾਂਜੀ। ਜੀ।
ਉਹ ਮੇਰੇ ਬੇਟੇ ਨੇ ਇਹਨਾਂ ਨੂੰ ਫੋਨ ਕਰਤਿਆ ਵੀ ਕਿਸੇ ਘਬਰਾਹਟ ਦੀ ਲੋੜ ਨਹੀਂ ਹੈ, ਪੈਸੇ ਤੁਹਾਡੇ ਕੋਲ ਹੈ, ਕਹੋ ਹੁਣ ਆ ਜਾਈਏ, ਨਹੀਂ ਉਹ ਕਹਿੰਦੇ ਨਹੀਂ ਸਵੇਰੇ ਆ ਜਾਈਏ।
ਜੀ। ਆਹਾ ਹਾਂ। ਆਹਾ, ਵਾਹ ਜੀ।
ਬਸ ਇਸ ਤਰ੍ਹਾਂ ਅਸੀਂ ਉਹ ਪੈਸੇ ਇਹਨਾਂ ਨੂੰ ਦੇ ਤੇ।
ਅੱਛਾ, ਹੁਣ ਤੁਸੀਂ ਉਹ ਪੈਸੇ ਵਾਪਸ ਦੇਤੇ?
ਹਾਂ ਜੀ, ਹੁਣ ਤਾਂ ਆਪਣੇ ਵੀ ਦੇ ਤੇ ਗੱਲ ਮੈਂ ਛੇੜਿਆ ਨਹੀਂ ਨਾ ਚੁੱਕ ਵੀ ਪੈਸਾ।
ਹਾਂ। ਬਹੁਤ ਖੁਸ਼ੀ ਹੋ ਰਹੀ ਹੈ, ਬਹੁਤ ਖੁਸ਼ੀ ਹੋ ਰਹੀ ਹੈ।
ਹਾਂਜੀ, ਚਲੋ ਹਾਂਜੀ।
ਤੁਹਾਡੇ ਵਰਗੇ ਇਮਾਨਦਾਰ ਦੇਸ਼ ਦਾ ਭਵਿੱਖ ਉਜਵਲ ਕਰਦੇ ਨੇ ਤੇ ਆਹੀ ਜਿਹੇ ਇਮਾਨਦਾਰ ਜਿਹੜੇ ਬਜ਼ੁਰਗ ਹੈ।
Happy the man whose wishes are small.
ਹਾਂਜੀ ਹਾਂਜੀ।
Happy is the man whose wishes are small.
Happy is the man whose wishes are small.
Small.
ਇਹ ਵੇ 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 ਬਹੁਤ ਅੱਛੇ, ਬਹੁਤ ਅੱਛੇ। ਤੇ ਬਹੁਤ ਖੁਸ਼ੀ ਹੋਈ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਰੱਖੇ, ਤੁਹਾਡੇ ਪਰਿਵਾਰ ਨੂੰ ਚੜ੍ਹਦੀ ਕਲਾ 'ਚ ਰੱਖੇ।
ਥੋੜ੍ਹਾ ਬਹੁਤ
ਤੇ ਆਓ, ਬਹੁਤ ਸਾਰੇ ਮੇਰੇ ਫੇਸਬੁੱਕ ਦੇ ਜੁੜ ਚੁੱਕੇ ਨੇ, ਧੀਰਜ ਚੌਧਰੀ ਜੀ, ਕੁਲਵੰਤ ਜੀ, ਦੇਵਕੀ ਨੰਦਨ ਜੀ, ਸੁਧੀਰ ਵਿਯੋਮ ਜੀ। ਤੇ ਹੋਰ ਕੁਝ ਕਹਿਣਾ ਚਾਹੋਗੇ ਇਸ ਦੇ ਇਲਾਵਾ, ਕੁਝ ਜਾਣਕਾਰੀ, ਜਿਵੇਂ ਤੁਹਾ- ਤੁਹਾਡੇ ਵਰਗਿਆਂ ਕੋਲ ਸਾਨੂੰ ਨੌਜਵਾਨਾਂ ਨੂੰ ਵੀ ਸਿੱਖਿਆ ਲੈਣੀ ਚਾਹੀਦੀ ਹੈ।
ਉਹ ਇੱਕੋ ਗੱਲ ਹੈ, life is a long song of sorrows punctuated with happiness.
ਤੇ ਨਹੀਂ, ਇੱਕ ਇੱਕ ਵਾਰੀ ਫੇਰ।
Life is a long song of sorrows punctuated with happiness.
ਹਾਂਜੀ, ਹਾਂ, ਪੰਚਰ ਵਿੱਚ ਹੈ। ਬਹੁਤ ਅੱਛੇ, ਬਹੁਤ ਅੱਛੇ। ਅੱਛਾ, always be happy, always be happy and be happy.
ਹੈ ਹਾਂ,
ਬਹੁਤ ਖੁਸ਼ ਰਹੋ, ਪਰਮਾਤਮਾ ਤੁਹਾਨੂੰ ਤੰਦਰੁਸਤੀ ਬਖਸ਼ੇ।
ਬਸ, ਹਾਂਜੀ, ਬਸ। Happy the man whose wishes are small.
ਹਾਂ, ਜਿਹੜੇ ਜਿਹੜੇ ਇਸ ਤਰ੍ਹਾਂ ਦੇ ਵਿਚਾਰ ਰੱਖਦੇ ਹੈ ਨਾ, ਪਰਮਾਤਮਾ ਹੀ ਉਹਨਾਂ ਨੂੰ ਆਸ਼ੀਰਵਾਦ ਦਿੰਦਾ ਹੈ ਤੇ ਉਹ ਚੜ੍ਹਦੀ ਕਲਾ 'ਚ ਰਹਿੰਦੇ ਨੇ।
ਮੈਂ ਮੈਂ ਬੱਤੀ ਸਾਲ ਦਾ ਥਾ।
ਜੀ।
ਮੈਂ ਨਹਿਰ ਦਾ ਪਟਵਾਰੀ ਰਿਟਾਇਰ ਹੋਇਆ।
ਅੱਛਾ ਅੱਛਾ।
ਮੈਂ ਬੱਤੀ ਸਾਲ ਦਾ ਥਾ, ਮੈਂ ਡੇਰੇ ਗਿਆ ਤਾਂ ਬਿਆਸ, ਮੈਨੂੰ ਨਾਮਦਾਨ ਮਿਲਿਆ ਤਾ।
ਜੀ।
ਉਹਦੇ ਬਾਅਦ ਮੈਂ ਇੱਕ ਪਰਮਾਰਥੀ ਬੰਦਾ ਬਣ ਗਿਆ।
ਬਹੁਤ ਅੱਛੇ, ਬਹੁਤ ਅੱਛੇ।
ਬਸ ਉਹਨਾਂ ਦੀ ਛਤਰ ਛਾਇਆ ਹੇਠ ਸਾਰਾ ਕੁਛ ਹੋ ਰਿਹਾ, ਚੜ੍ਹਦੀ ਕਲਾ 'ਚ।
ਵੈਸੇ ਡੈਜੀਨੇਸ਼ਨ ਪਟਵਾਰੀਆਂ ਦੇ ਆਪਾਂ ਹੋਰ ਵੀ ਬਹੁਤ ਬਹੁਤ ਵਿਸ਼ੇਸ਼ਤਾਵਾਂ ਸੁਣਦੇ ਰਹਿੰਦੇ ਹਾਂ, ਪਰ ਤੁਸੀਂ, ਮੈਂ ਰਾਜਪੁਰੇ ਤੋਂ ਵੀ ਨਹੀਂ, ਪੰਜਾਬ ਤੋਂ ਵੀ ਨਹੀਂ, ਦੁਨੀਆ ਤੋਂ ਨਿਰਾਲੀ ਜਿਹੜੀ ਇਹ ਜਿਹੜੀ ਤੁਸੀਂ ਇਮਾਨਦਾਰੀ ਦਾ ਸਬੂਤ ਦਿੱਤਾ ਹੈ ਨਾ, ਵੀਹ ਹਜ਼ਾਰ ਵਾਪਸ ਮੋੜਨ ਆਏ ਹੋ ਬੈਂਕ ਵਿੱਚ।
ਹਾਂਜੀ ਹਾਂਜੀ। ਮੈਂ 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 ਨਹਿਰੀ ਪਟਵਾਰੀ ਹਾਂ, ਬਿਆਸੀਵੇਂ ਸਾਲ 'ਚ ਹੈਗਾ। ਇਹ ਨਹੀਂ ਪਤਾ ਛੇ ਮਹੀਨੇ ਦਾ ਪ੍ਰਾਹੁਣਾ, ਨਹੀਂ ਪਤਾ ਸਾਲ ਦਾ।
ਜੀ।
ਹੁਣ ਸਾਰੀ ਉਮਰ ਰੱਖੀ ਰਖਾਈ ਮੂੰਹ ਨੂੰ ਕਾਲਸ ਕਿਉਂ ਲਾਵਾਂ?
ਬਹੁਤ ਅੱਛੇ। I salute to you sir, I salute to you. ਬਹੁਤ ਅੱਛੇ। ਵਾਹਿਗੁਰੂ ਜੀ, ਵਾਹਿਗੁਰੂ ਜੀ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਧੰਨਵਾਦ ਜੀ ਤੁਹਾਡਾ ਡੀਵੀ ਨਿਊਜ਼ ਪੰਜਾਬ ਵੱਲੋਂ। ਹਾਂਜੀ, ਇੱਕ ਵਾਰੀ ਤੁਹਾਡੇ, ਇੱਕ ਵਾਰੀ ਲੈ ਲਾਂ ਤੁਹਾਡੇ ਤੁਹਾਡੀ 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 ਗੱਲਬਾਤ। ਆ ਮੈਡਮ, ਤੁਹਾਡਾ ਨਾਂ ਕੀ ਹੈ?
ਮੇਰਾ ਨਾਮ ਚਰਨਪ੍ਰੀਤ, ਸਟੇਟ।
ਚਰਨਪ੍ਰੀਤ ਜੀ, ਤੁਸੀਂ ਕਿਹੜੇ ਅਹੁਦੇ ਤੋਂ ਹੋ ਇੱਥੇ ਸਟੇਟ ਬੈਂਕ ਆਫ ਇੰਡੀਆ 'ਚ?
ਮੈਂ ਮੈਨੇਜਰ ਅਕਾਊਂਟਸ ਇੱਥੇ।
ਅੱਛਾ।
ਅਹ ਗਰੇਵਾਲ ਸਾਹਿਬ ਨੇ ਬਹੁਤ ਅੱਛਾ ਸਾਨੂੰ ਪੈਸੇ ਵਾਪਸ ਕੀਤੇ ਹੈ।
ਬਹੁਤ ਖੁਸ਼ੀ ਹੋ ਰਹੀ ਹੈ, ਬਹੁਤ ਖੁਸ਼ੀ ਹੋ ਰਹੀ ਹੈ, ਹਾਂ।
ਬਹੁਤ ਖੁਸ਼ੀ ਹੋਈ ਹੈ। ਇਹੋ ਜਿਹੇ ਇਮਾਨਦਾਰ ਕਸਟਮਰ ਸਾਡੇ ਨਾਲ ਜੁੜੇ ਹੋਏ ਹੈ।
ਅੱਛਾ।
ਮੈਂ ਇਹਨਾਂ ਨੂੰ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਸਾਡੇ ਇੱਕ ਇੰਪਲੋਈ ਤੋਂ ਪੈਸਾ ਜ਼ਿਆਦਾ ਚਲਾ ਗਿਆ ਸੀ ਇਹਨਾਂ ਕੋਲ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਗਰੇਵਾਲ ਸਾਹਿਬ ਦਾ ਬਹੁਤ ਬਹੁਤ ਧੰਨਵਾਦ।
ਅੱਛਾ ਜੀ। ਤੇ ਮੈਂ ਤਾਂ ਇਹ ਕਹਿੰਦਾ ਵੀ ਐਸ ਡੀ ਐਮ ਸਾਹਿਬ ਨੂੰ ਤੇ ਹੋਰ ਜਿਹੜੇ ਵੀ ਹੈ ਨਾ, ਤੇ ਇਹਨਾਂ ਨੂੰ ਰਾਸ਼ਟਰੀ ਡੇ ਜਿਹੜਾ ਪੰਦਰਾਂ ਅਗਸਤ ਜਾਂ ਛੱਬੀ ਜਨਵਰੀ ਹੁੰਦਾ, ਇਹੋ ਜਿਹੇ ਬੰਦੇ ਨੂੰ ਸਨਮਾਨਿਤ ਕਰਨਾ ਚਾਹੀਦਾ ਹੈ ਔਰ ਇਹ ਹੱਕਦਾਰ ਨੇ ਸਨ।
ਬਿਲਕੁਲ ਜੀ, ਬਿਲਕੁਲ। ਇਹ ਹੱਕਦਾਰ ਹੈ। ਇੰਨੀ ਅੱਜ ਦੇ ਜ਼ਮਾਨੇ ਵਿੱਚ ਇੰਨੀ ਇਮਾਨਦਾਰੀ ਦਾ ਸਬੂਤ ਦਿੰਦਾ ਹੈ।
ਹਰ ਇੱਕ ਨੂੰ ਪੈਸੇ ਪੈਸੇ ਪਿੱਛੇ ਹੋੜ ਪਿੱਛੇ ਲੱਗਿਆ ਹੋਇਆ ਹੈ।
ਬਿਲਕੁਲ ਬਿਲਕੁਲ।
ਹਰ ਇੱਕ ਕੋਈ ਮਤਲਬ ਚਾਹੁੰਦਾ ਵੀ ਐਵੇਂ ਬਟੋਰ ਲਈਏ, ਬਟੋਰ ਲਈਏ। ਪਰ ਮੈਨੂੰ ਵੀ ਬਹੁਤ ਪ੍ਰਾਊਡ ਹੈ, ਇਹਨਾਂ ਦੇ ਫਕਰ ਹੈ। ਡੀਵੀ ਨਿਊਜ਼ ਪੰਜਾਬ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ ਮੈਡਮ।